ਅੱਜ ਦੇ ਜਿਹੜੇ ਬਾਈਪੋਲ ਦੇ ਨਤੀਜੇ ਆ ਬੜੇ ਅਹਿਮ ਹੈ, ਕਿਉਂਕਿ ਢਾਈ ਸਾਲ ਦੇ ਬਾਅਦ ਇਹ ਚੋਣ ਹੋ ਰਹੀ ਸੀ, ਤਾਂ ਢਾਈ ਸਾਲ ਦੇ ਜਿਹੜੇ ਸਰਕਾਰ ਦੇ ਕੀਤੇ ਹੋਏ ਕੰਮ ਹੈ, ਸਾਡੇ ਮੁੱਖ ਮੰਤਰੀ ਸਾਹਿਬ ਦੇ ਵੱਲੋਂ ਕੀਤੇ ਹੋਏ ਕੰਮ, ਸਾਡੇ ਵਿਧਾਇਕਾਂ ਵੱਲੋਂ, ਸਾਡੇ ਮੰਤਰੀਆਂ ਵੱਲੋਂ ਤੇ ਖਾਸ ਕਰਕੇ ਸੰਗਠਨ ਦੇ ਸਾਡੇ ਜਿਹੜੇ ਜਿਹੜੇ ਸਾਡੇ ਪਿੰਡਾਂ ਦੇ ਵਰਕਰ ਹੈ, ਉਹਨਾਂ ਦਾ ਜਿਹੜਾ ਕੰਮ ਹੈ ਉਸ ਦੇ ਉੱਤੇ ਲੋਕਾਂ ਨੇ ਜਿਹੜਾ ਹੈ ਉਸ ਦੇ ਹੱਕ 'ਚ ਫਤਵਾ ਦਿੱਤਾ। ਤੇ ਬੜੀ ਖੁਸ਼ੀ ਵਾਲੀ ਗੱਲ ਹੈ, ਦੇਖੋ ਚੱਬੇਵਾਲ ਤੋਂ ਇੱਕ ਤੀਹ ਸਾਲ ਦਾ ਯੰਗ ਡਾਕਟਰ ਹੁਣ ਪੰਜਾਬ ਦੀ ਵਿਧਾਨ ਸਭਾ ਦਾ ਜਿਹੜਾ ਹੈ ਉਹ ਸਭ ਤੋਂ ਯੰਗੈਸਟ ਮੈਂਬਰ ਹੋਊਗਾ। ਐਦਾਂ ਹੀ ਡੇਰਾ ਬਾਬਾ ਨਾਨਕ ਤੇ ਚਾਹੇ ਗਿੱਦੜਬਾਹਾ ਹੋਵੇ, ਤੁਸੀਂ ਦੇਖ ਸਕਦੇ ਹੋ ਸੀਟਾਂ ਦੋਨੋਂ ਕਹਿੰਦੇ ਕਹਾਂਦੇ ਕਾਂਗਰਸ ਦੀ ਟਰਫ ਸੀਗੀਆਂ ਪਿਛਲੇ ਕਈ ਸਾਲਾਂ ਤੋਂ,
ਕਹਿੰਦੇ ਸੀ ਬਹੁਤ ਵੱਡੇ ਲੀਡਰਾਂ ਦੇ ਤਾਈਓ ਹੌਟ ਸੀਟ ਬਣੀ ਹੈ ਕਹਿੰਦੇ ਆਗੂ ਨੇ।
ਤੇ ਹਾਂ ਹੌਟ ਤੇ ਵੱਡੇ ਹੋਣੀ ਤੇ ਉਹਨਾਂ ਦੇ ਹੰਕਾਰ ਦਾ ਜਿਹੜਾ ਹੈ ਅੱਜ ਉਸ ਦਾ ਪਤਨ ਹੋਇਆ। ਜਿਸ ਤਰੀਕੇ ਨਾਲ ਉਹਨਾਂ ਦਾ ਹੰਕਾਰ ਸੀ, ਤੁਸੀਂ ਪੂਰੇ ਉਹਦੇ ਇਲੈਕਸ਼ਨ ਕੰਪੇਨ 'ਚ ਦੇਖੋ ਜੋ ਉਹਨਾਂ ਦੀ ਬੋਲਬਾਣੀ ਸੀ, ਅੱਜ ਉਸ ਹੰਕਾਰ ਦਾ ਪਤਨ ਹੋਇਆ। ਲੋਕ ਜਿਹੜੇ ਆ ਨਿਮਰਤਾ ਨੂੰ, ਲੋਕ ਕੰਮ ਦੀ ਰਾਜਨੀਤੀ ਨੂੰ ਉਸ ਨੂੰ ਪਸੰਦ ਕਰਦੇ ਆ। ਤੇ ਤੁਸੀਂ ਜਿੰਨੀ ਮਰਜ਼ੀ ਨਫ਼ਰਤ ਦੀ ਰਾਜਨੀਤੀ, ਜਿੰਨੀ ਮਰਜ਼ੀ ਭੱਦੀ ਸ਼ਬਦਾਵਲੀ ਦੀ ਰਾਜਨੀਤੀ ਕਰੀ ਜਾਓ, ਅੰਤ ਦੇ ਵਿੱਚ ਜਿਹੜੀ ਜਿੱਤ ਹੈ ਉਹ ਕੰਮਾਂ ਦੇ ਉੱਤੇ ਜਿੱਤ ਹੁੰਦੀ ਹੈ। ਇਹ ਦੋਨੋਂ ਸੀਟਾਂ ਦੇ ਉੱਤੇ, ਚਾਹੇ ਤੁਸੀਂ ਗਿੱਦੜਬਾਹਾ ਲਾ ਲਓ, ਚਾਹੇ ਡੇਰਾ ਬਾਬਾ ਨਾਨਕ ਲਾ ਲਓ।
ਪਰ ਬਿਆਨਾਂ ਨੂੰ ਲੈ ਕੇ ਜਿਵੇਂ ਤੁਸੀਂ ਕਿਹਾ ਵੀ ਚਾਹੇ ਭੱਦੀ ਸ਼ਬਦਾਵਲੀ ਦੀ ਗੱਲ ਹੈ, ਕਿਤੇ ਨਾ ਕਿਤੇ ਲੀਡਰਾਂ ਨੇ ਕਰੀਆਂ ਇਹ ਚੀਜ਼ਾਂ ਸਾਰੀਆਂ।
ਤੁਹਾਡੇ ਸਾਹਮਣੇ ਤੁਹਾਡੇ ਸਾਹਮਣੇ ਕੀ ਕੁਛ ਕੀ ਕਿੱਦਾਂ ਦੀ ਤੁਸੀਂ ਖੋਲ ਕੇ ਦੇਖੋ ਜੀ। ਤੁਸੀਂ ਆਪਣੀ ਗੱਲ ਕਰੋ ਨਾ ਜੀ, ਆਪਣੇ ਏਜੰਡਾ ਰੱਖੋ। ਹਾਂ, ਤੁਸੀਂ ਕਿਸੇ ਨੂੰ ਕ੍ਰਿਟਿਸਾਈਜ਼ ਕਰਨਾ ਉਹਦਾ ਵੀ ਇੱਕ ਢੰਗ ਤਰੀਕਾ ਹੁੰਦਾ, ਉਹਦੀ ਪਾਲਿਸੀ ਨੂੰ ਕ੍ਰਿਟੀ, ਪਰ ਕਿੱਦਾਂ ਤੂੰ ਕਿਸੇ ਯਾਨੀ ਇੰਨੀ ਘਟੀਆ ਸ਼ਬਦਾਵਲੀ, ਉਹਦਾ ਲੋਕਾਂ ਨੇ ਜਵਾਬ ਦਿੱਤਾ।
ਕਿਹਾ ਜਾ ਸਕਦਾ ਬਾਈ ਵਾਲਾ ਹਜੇ ਵੀ ਉਹੀ ਐਟੀਟਿਊਡ ਕਾਇਮ ਹੈ ਵੀ ਲੋਕ ਵੱਡੇ ਲੀਡਰਾਂ ਤੋਂ ਹਟ ਕੇ ਆਮ ਲੀਡਰਾਂ ਕੰਨੀ ਗਏ ਨੇ।
ਬਿਲਕੁਲ ਬਿਲਕੁਲ ਕਾਇਮ ਹੈ। ਤੇ ਮੈਂ ਤੁਹਾਨੂੰ ਇਹ ਦੱਸ ਦਵਾਂ, ਇਸ ਨੇ ਇੱਕ ਜਿਹੜਾ ਹੈ ਨੀਂਹ ਜਿਹੜੀ ਹੈ ਰੱਖ ਦਿੱਤੀ ਹੈ ਤੇ ਇਹ ਆਮ ਆਦਮੀ ਪਾਰਟੀ ਹਰ ਦਿਨ ਜਿਹੜੀ ਹੈ ਪੰਜਾਬ 'ਚ ਹੋਰ ਮਜ਼ਬੂਤ ਹੋ ਰਹੀ ਹੈ ਤੇ ਸਾਨੂੰ ਵੀ ਕੌਨਫੀਡੈਂਸ ਆਉਂਦਾ ਸੀ ਹੁਣ ਹੋਰ ਮਿਹਨਤ ਨਾਲ ਲੋਕਾਂ ਲਈ ਹੋਰ ਸਮਰਪਿਤ ਹੋ ਕੇ ਕੰਮ ਕਰਾਂਗੇ।
ਸੀਟ ਬਰਨਾਲੇ ਦੀ ਰਹਿ ਗਈ ਆ, ਉਹਦੇ ਵਿੱਚ ਵੀ ਅਜੇ ਪੰਜ ਛੇ ਰਾਊਂਡ ਬਾਕੀ ਪਏ ਨੇ ਤੇ ਮੈਨੂੰ ਲੱਗਦਾ ਵੀ ਬਰਨਾਲਾ ਸੀਟ ਵੀ ਹੈ ਜਿਹੜੀ ਸਾਡੀ ਉਹ ਆਉਣੀ ਤੈਅ ਆ। ਡਿਵੈਲਪਮੈਂਟ ਜਿੱਤੀ ਆ ਜਿੱਤੀ ਆ। ਔਰ ਦੂਸਰੀ ਗੱਲ ਇਹ ਆ ਵੀ ਡਿਵੈਲਪਮੈਂਟ ਦੇ ਨਾਲ ਨਾਲ ਡਿਵੈਲਪਮੈਂਟ ਦੇ ਨਾਲ ਨਾਲ ਜਿਹੜਾ ਲੋਕਾਂ ਨੂੰ ਦਾ ਜੀਵਨ ਪੱਧਰ ਉੱਚਾ ਚੁੱਕਣ ਦੀ ਗੱਲ ਕੀਤੀ ਆ, ਐਜੂਕੇਸ਼ਨ ਦੇ ਵਿੱਚ ਗੱਲ ਕੀਤੀ ਆ, ਹੈਲਥ ਦੇ ਦੀ ਇੰਪਰੂਵਮੈਂਟ ਕੀਤੀ ਆ, ਸਾਰੇ ਲੋਕ ਮੁਹੱਲਾ ਕਲੀਨਿਕਾਂ ਦੇ ਵਿੱਚ ਫ੍ਰੀ ਦਵਾਈ ਦਾ ਆਨੰਦ ਲੈ ਰਹੇ ਨੇ। ਜਿਹੜੇ ਉਹ ਬਿਮਾਰ ਬੰਦਾ ਹੁੰਦਾ ਉੱਥੇ ਪਹੁੰਚਦਾ, ਲੱਖਾਂ ਹੀ ਲੋਕ ਉੱਥੇ ਫ੍ਰੀ ਇਲਾਜ ਕਰਾ ਚੁੱਕੇ ਆ। ਸਾਰਿਆਂ ਨੂੰ ਕੁੱਲ ਮਿਲਾ ਕੇ ਇਹ ਲੋਕਾਂ ਨੇ ਦੇਖਿਆ ਤੇ ਦੇਖ ਕੇ ਆਮ ਆਦਮੀ ਪਾਰਟੀ ਨੂੰ ਇੱਕ ਵੱਡਾ ਫਤਵਾ ਜਿਹੜਾ ਉਹ ਦਿੱਤਾ।
ਦੋ ਹਜ਼ਾਰ ਸਤਾਈ ਦੀ ਵਿਧਾਨ ਸਭਾ ਚੋਣਾਂ ਦਾ ਅਸੀਂ ਕਹੀਏ ਕਿ ਇੱਕ ਟੈਸਟ ਸੀਗਾ ਆਮ ਆਦਮੀ ਪਾਰਟੀ ਦਾ।
ਦੇਖੋ, ਹਰ ਜਿਹੜੀ ਜਿਮਨੀ ਚੋਣ ਹੁੰਦੀ ਆ, ਉਹ ਮਤਲਬ ਜਿਹੜੀ ਪਾਰਟੀ ਰਾਜ ਕਰ ਰਹੀ ਹੁੰਦੀ ਆ ਉਹਨਾਂ ਦਾ ਉਹ ਟੈਸਟ ਹੀ ਹੁੰਦਾ। ਤੇ ਮੈਨੂੰ ਇਹ ਲੱਗਦਾ ਵੀ ਅਸੀਂ ਟੈਸਟ ਦੇ ਵਿੱਚ ਘੱਟੋ ਘੱਟ ਵੀ ਨੱਬੇ ਪਰਸੈਂਟ ਨੰਬਰ ਲੈ ਕੇ ਪਾਸ ਹੋ ਗਏ ਆ। ਤੇ ਜਦੋਂ ਪੰਜਾਬ ਦੀ ਆਉਣ ਵਾਲੀ ਇਲੈਕਸ਼ਨ ਆ, ਉਹਦੇ ਵਿੱਚ ਵੀ ਤੁਸੀਂ ਦੇਖੋਗੇ ਵੀ ਅਸੀਂ ਮਤਲਬ ਆਮ ਆਦਮੀ ਪਾਰਟੀ ਹੈ ਜਿਹੜੀ ਉਹ ਵੱਡੇ ਫਰਕ ਨਾਲ ਇੱਦਾਂ ਜਿੱਤੂ, ਜਿੰਨੀਆਂ ਪਹਿਲਾਂ ਸਾਡੇ ਐਮ ਐਲ ਏ ਜਿੱਤੇ ਹੋਏ ਨੇ ਉਹ ਤੋਂ ਵੱਧ ਹੀ ਜਿੱਤ ਕੇ ਪੰਜਾਬ 'ਚ ਆਉਣਗੇ, ਕਿਉਂਕਿ ਸਾਰੇ ਐਮ ਐਲ ਏ, ਸਾਰੀ ਪਾਰਟੀ, ਸਾਰੀ ਲੀਡਰਸ਼ਿਪ ਆ ਜਿਹੜੀ ਉਹ ਲੋਕਾਂ ਨੂੰ ਸਮਰਪਿਤ ਹੈ।